ਮਾਰੂਤੀ ਸੁਜ਼ੂਕੀ NEXA ਦੇ ਵੱਲੋਂ ਨਵੇਂ ਸਾਲ ਦੇ ਉਪਲੱਖ ਵਿੱਚ ਦਸੰਬਰ ਦੇ ਮਹੀਨੇ ਭਾਰੀ ਡਿਸਕਾਊਂਟ ਦਿੱਤੇ ਜਾ ਰਹੇ ਨੇ, ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਜੀਐਮ ਹਰਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਗ੍ਰੈਂਡ ਵਿਟਾਰਾ, ਬੈਲੀਨੋ, ਫਰੌਂਕਸ, ਜਿਮਨੀ, ਇਨਵਿਕਟੋ, ਸਿਆਜ਼ ਅਤੇ ਐਕਸਲ ਛੇ ਤੇ ਪਚੱਤਰ ਹਜ਼ਾਰ ਤੋਂ ਲੈ ਕੇ ਢਾਈ ਲੱਖ ਦਾ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਵੀ ਨਵੀਆਂ ਗੱਡੀਆਂ ਲੈਣ ਦੇ ਸ਼ੌਕੀਨ ਨੇ ਤੇ ਉਹ ਇਸ ਭਾਰੀ ਛੂਟ ਦਾ ਲਾਭ ਚੁੱਕਣ, ਕਿਉਂਕਿ ਇਹ ਛੂਟ ਕੇਵਲ ਇਕੱਤੀ ਦਸੰਬਰ ਤੱਕ ਹੀ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਇਹ ਡਿਸਕਾਊਂਟ ਜਿਹੜਾ ਭਾਰੀ ਦਿੱਤਾ ਜਾ ਰਿਹਾ ਹੈ, ਇਹ ਲਿਮਟਿਡ ਆਫਰ ਤੇ ਲਿਮਟਿਡ ਟਾਈਮ ਵਾਸਤੇ ਹੈ ਤੇ ਜਿਹੜੇ ਲੋਕ ਆਪਣੀਆਂ ਗੱਡੀਆਂ ਨੂੰ, ਨਵੀਆਂ ਗੱਡੀਆਂ ਨੂੰ ਆਪਣੇ ਸ਼ੌਕ ਦੇ ਅਨੁਸਾਰ ਆਪਣੇ ਸੁਪਨੇ ਨੂੰ ਸਾਕਾਰ ਕਰਨ ਲਈ ਆਪਣੇ ਘਰ ਲੈ ਕੇ ਜਾਣਾ ਚਾਹੁੰਦੇ ਨੇ, ਉਹ ਇਹਨਾਂ ਨੂੰ ਘਰ ਲੈ ਕੇ ਜਾ ਸਕਦੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਐਕਸਚੇਂਜ ਆਫਰ ਤੇ ਲੋਨ ਦੀ ਸੁਵਿਧਾ ਵੀ ਉਹਨਾਂ ਨੂੰ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ ਤੇ ਬੇਝਿਜਕ ਹੋ ਕੇ ਆਪਣੇ ਸੁਪਨਿਆਂ ਨੂੰ ਸਾਕਾਰ ਕਰੋ ਤੇ ਆਪਣੀ ਮਨਪਸੰਦ ਗੱਡੀ ਨੂੰ ਆਪਣੇ ਘਰ ਲੈ ਕੇ ਜਾਓ।
ਆਲਰੇਡੀ ਤੁਹਾਡੇ ਵਿਊਅਰਸ ਔਰ ਜਿਹੜੇ ਕਸਟਮਰਸ ਜਿਨ੍ਹਾਂ ਨੇ ਕਾਰ ਸਾਡੇ ਕੋਲ ਖਰੀਦੀ ਹੈ, ਉਹਨਾਂ ਨੇ ਬਹੁਤ ਪਿਆਰ ਦਿੱਤਾ ਹੈ ਔਰ ਬਿਲਕੁਲ ਸੈਟੀਸਫਾਈਡ ਨੇ ਕਸਟਮਰ, ਔਰ ਈਵਨ ਉਹ ਸਾਨੂੰ ਹੋਰ ਰਿਕਮੈਂਡ ਕਰਦੇ ਨੇ ਕਸਟਮਰਸ ਨੂੰ ਕਿ ਤੁਸੀਂ NEXA ਦੀ ਕਾਰ ਪਰਚੇਸ ਕਰੋ। ਆਫਰਸ ਜੋ ਦਸੰਬਰ ਮੰਥ ਦੇ ਨੇ, ਇੱਕ ਤਾਂ ਪਹਿਲੇ ਦੱਸਦੇ ਹਾਂ ਕਿ ਆਫਰਸ ਦੇ ਨਾਲ ਨਾਲ ਜਿਹੜਾ ਸਭ ਤੋਂ ਬੈਸਟ ਮੰਥ ਜੋ ਰਹਿੰਦਾ ਹੈ, ਜੋ ਸੇਲਸ ਨੂੰ ਲੈ ਕੇ ਸਭ ਤੋਂ ਹਾਈਐਸਟ ਰਿਟੇਲ, ਸਭ ਤੋਂ ਜ਼ਿਆਦਾ ਜਿਹੜੀ ਰਿਟੇਲ ਹੁੰਦੀ ਹੈ, ਉਹ ਦਸੰਬਰ ਮੰਥ ਵਿੱਚ ਹੁੰਦੀ ਹੈ। ਆਫਰਸ ਦੀ ਤੁਸੀਂ ਗੱਲ ਕੀਤੀ ਹੈ, ਆਫਰ ਜਿਹੜਾ ਹੈ, ਜਿਸ ਤਰ੍ਹਾਂ ਬਲੀਨੋ ਗੱਡੀ ਹੈ, ਪਚੱਤਰ ਹਜ਼ਾਰ ਇਨਕਲੂਡ ਉਹਦੇ ਚ ਕੰਜ਼ਿਊਮਰ ਆਫਰ, ਐਕਸਚੇਂਜ ਆਫਰ ਮਿਲਾ ਕੇ ਪਚੱਤਰ ਹਜ਼ਾਰ ਰੁਪਏ ਦਾ ਆਫਰ ਹੈ। ਪਚੱਤਰ ਹਜ਼ਾਰ ਰੁਪਏ ਤੋਂ ਲੈ ਕੇ ਜਿਸ ਤਰ੍ਹਾਂ ਸਾਡੀ ਇਨਵਿਕਟੋ ਕਾਰ ਆਉਂਦੀ ਹੈ, ਉਹਦੇ ਤੇ ਕੋਈ ਢਾਈ ਲੱਖ ਰੁਪਏ ਤੱਕ ਦਾ ਆਫਰ ਹੈ। ਇਸ ਤਰ੍ਹਾਂ ਵੈਰੀ ਕਰਦਾ, ਹਰ ਹਰ ਮਾਡਲ ਤੇ ਅਲੱਗ-ਅਲੱਗ ਡਿਸਕਾਊਂਟ ਹੈ, ਪਰ ਬਹੁਤ ਅੱਛੇ ਆਫਰ ਨੇ ਔਰ ਪੂਰੇ ਸਾਲ ਦੇ ਸਭ ਤੋਂ ਬੈਸਟ ਆਫਰ ਜਿਹੜੇ ਨੇ ਉਹ ਦਸੰਬਰ ਦੇ ਇਸ ਮਹੀਨੇ ਦੇ।
ਸਟਾਕ ਕਿੰਨਾ ਅਵੇਲੇਬਲ ਹੈ ਔਰ ਆਫਰ ਕਦ ਤੱਕ ਵੈਲਿਡ?
ਲਿਮਟਿਡ ਸਟਾਕ ਹੈ ਸਾਡੇ ਕੋਲ ਔਰ ਲਿਮਟਿਡ ਸਟਾਕ ਦੇ ਨਾਲ ਨਾਲ ਜਿਹੜਾ ਸਾਡੇ ਕੋਲ ਟਾਈਮ ਵੀ ਹੈ, ਈਵਨ ਇਹ ਥਰਟੀ ਫਸਟ ਤੱਕ ਆਫਰ ਚੱਲ ਰਹੇ ਨੇ। ਔਰ ਮੈਂ ਗੁਜ਼ਾਰਿਸ਼ ਕਰਦਾ ਪਠਾਨਕੋਟ ਔਰ ਸਰਾਊਂਡਿੰਗ, ਜਿਸ ਤਰ੍ਹਾਂ ਗੁਰਦਾਸਪੁਰ ਔਰ ਹਿਮਾਚਲ, ਚੰਬਾ, ਨੂਰਪੁਰ ਦੇ ਕਸਟਮਰਸ ਨੂੰ ਕਿ ਕਾਰ ਖਰੀਦਣ ਦਾ ਅਗਰ ਮਨ ਬਣਿਆ ਹੋਇਆ ਤਾਂ ਇਹੀ ਬੈਸਟ ਟਾਈਮ ਹੈ ਕਿ ਆ ਕੇ ਆਪਣਾ ਜਿਹੜਾ ਕਾਰ ਦਾ ਡ੍ਰੀਮ ਹੈ ਉਹ ਪੂਰਾ ਕਰੋ।
ਐਕਸਚੇਂਜ ਆਫਰ 'ਚ ਕੀ ਬੈਨੀਫਿਟ ਮਿਲ ਰਿਹਾ?
ਐਕਸਚੇਂਜ ਆਫਰ, ਅਗਰ ਕੋਈ ਆਪਣੀ ਪੁਰਾਣੀ ਗੱਡੀ ਸਾਨੂੰ ਦੇ ਕੇ ਨਵੀਂ ਗੱਡੀ ਖਰੀਦਦਾ ਹੈ, ਜਿਸ ਤਰ੍ਹਾਂ ਬਲੀਨੋ ਖਰੀਦਦਾ ਤਾਂ ਬਲੀਨੋ ਤੋਂ ਕੋਈ ਤੀਹ ਹਜ਼ਾਰ ਰੁਪਏ ਦਾ ਐਕਸਚੇਂਜ ਆਫਰ, ਔਰ ਬਲੀਨੋ ਤੋਂ ਲੈ ਕੇ ਇਨਵਿਕਟੋ ਗੱਡੀ ਖਰੀਦਦਾ ਤਾਂ ਉਹਦੇ ਉੱਪਰ ਇੱਕ ਲੱਖ ਰੁਪਏ ਤੱਕ ਦਾ ਐਕਸਚੇਂਜ ਆਫਰ ਹੈ। ਸੈਕਿੰਡ ਗੱਲ ਇਹ ਹੈ ਕਿ ਅਗਰ ਸਾਨੂੰ ਐਕਸਚੇਂਜ ਗੱਡੀ ਕਰਵਾਉਂਦੇ ਹੋ ਤਾਂ ਸਾਡੀ ਇੱਕ ਟਰੂ ਵੈਲਿਊ ਹੈ। ਟਰੂ ਵੈਲਿਊ ਦੇ ਵਿੱਚ ਕੀ ਹੈ ਕਿ ਟਰਾਂਸਪੇਰੈਂਟ ਡੀਲ ਹੈ। ਸਾਨੂੰ ਅਗਰ ਗੱਡੀ ਦਿੰਦੇ ਹੋ ਤਾਂ ਅਸੀਂ ਜਿਹੜੀ ਨੈਕਸਟ ਗੱਡੀ ਸੇਲ ਕਰਨੀ ਹੈ, ਉਹ ਅਸੀਂ ਬਿਲਕੁਲ ਟਰਾਂਸਫਰ ਕਰਕੇ ਹੀ ਗੱਡੀ ਨੈਕਸਟ ਕਸਟਮਰ ਨੂੰ ਅਸੀਂ ਦਿੰਦੇ ਹਾਂ। ਉਹਦੇ 'ਚ ਕੋਈ ਵੀ ਹੈਂਕੀ ਪੈਂਕੀ ਜਾਂ ਕੁਛ ਨਹੀਂ ਰਹਿੰਦਾ ਕਿ ਇਸ ਤਰ੍ਹਾਂ ਹੀ ਗੱਡੀ ਸੇਲ ਕਰ ਦਿੰਦੇ ਹਾਂ। ਬਿਲਕੁਲ ਸੇਫਟੀ ਪੱਖੋਂ ਵੀ ਮਤਲਬ ਅਸੀਂ ਜਿਹੜੀ ਗੱਡੀ ਹੈ ਉਹ ਬਿਲਕੁਲ ਟਰਾਂਸਫਰ ਕਰਕੇ ਅੱਗੇ ਕਸਟਮਰ ਨੂੰ।
ਮਾਰਕੀਟ ਨਾਲੋਂ ਵੱਧ ਐਕਸਚੇਂਜ ਆਫਰ ਦੋਗੇ?
ਜੋ ਜੋ ਵੈਲਿਊ, ਦੇਖੋ, ਜੋ ਕਾਰ ਦੀ ਵੈਲਿਊ ਹੋਏਗੀ, ਉਸ ਵੈਲਿਊ ਤੋਂ ਇਲਾਵਾ ਸਾਡੀ ਤਾਂ ਬੈਸਟ ਵੈਲਿਊ, ਮਾਰਕੀਟ ਨਾਲੋਂ ਸਾਡੀ ਬੈਸਟ ਵੈਲਿਊ ਰਹਿੰਦੀ ਹੈ। ਬੈਸਟ ਵੈਲਿਊ ਦੇ ਨਾਲ ਨਾਲ ਅਸੀਂ ਜਿਹੜਾ ਐਕਸਚੇਂਜ ਆਫਰ ਹੈ, ਉਹ ਵੀ ਨਾਲ ਕਸਟਮਰ ਨੂੰ ਮਤਲਬ ਅ, ਅ, ਦਿੰਦੇ ਹਾਂ ਅਸੀਂ ਔਰ ਉਹਦੇ ਕਰਕੇ ਵੈਲਿਊ ਇੱਕ ਅੱਛੀ ਬਣ ਜਾਂਦੀ ਹੈ ਗੱਡੀ ਦੀ ਔਰ ਉਹ ਐਡਜਸਟ ਕਰਕੇ ਨਈ ਕਾਰ ਦੇ ਵਿੱਚ ਜੋ ਬਾਕੀ ਬੈਲੈਂਸ ਬਚਦਾ, ਉਹ ਕੋਈ ਲੋਨ ਕਰਵਾ ਕੇ ਜਾਂ ਕਿਸੇ ਵੀ ਮੋਡ 'ਚ ਤੁਸੀਂ ਪੇਮੈਂਟ ਕਰਕੇ ਆਪਣੀ ਨਈ ਕਾਰ, ਆਪਣਾ ਡ੍ਰੀਮ ਪੂਰਾ ਕਰ ਸਕਦੇ ਹੋ। ਮੇਰਾ ਅ, ਸਾਰੇ ਵਿਊਅਰਸ ਨੂੰ ਇਹੀ ਮੈਸੇਜ ਹੈ ਲਾਸਟ ਕਿ ਇਹ ਬੈਸਟ ਟਾਈਮ ਹੈ ਕਾਰ ਖਰੀਦਣ ਦਾ। ਅੱਛੇ ਆਫਰ ਨੇ ਪ੍ਰਾਈਸ ਇਨਕਰੀਜ਼ ਹੋਣ ਤੋਂ ਪਹਿਲੇ ਔਰ ਬੈਸਟ ਆਫਰ ਦੇ ਨਾਲ ਨਾਲ ਤੁਸੀਂ ਆਪਣਾ ਡ੍ਰੀਮ ਜਿਹੜਾ, ਆਪਣੀ ਕਾਰ ਜਿਹੜੀ, ਉਹ ਲੈ ਸਕਦੇ ਹੋ। ਬੈਸਟ ਟਾਈਮ ਹੈ, ਲਿਮਟਿਡ ਸਟਾਕ ਹੈ ਇਸ ਦੇ ਨਾਲ ਨਾਲ ਔਰ ਲਿਮਟਿਡ ਹੀ ਟਾਈਮ ਸਾਡਾ ਰਹਿ ਗਿਆ। ਚੈਨਲ ਰਾਹੀਂ ਆਪਣੇ ਕਸਟਮਰ the thank you ਕਰਦਾ ਕਿ ਉਹਨਾਂ ਨੇ ਪਹਿਲੇ ਬਹੁਤ ਸਾਨੂੰ ਤੁਹਾਡੇ ਵੀਡੀਓਜ਼ ਰਾਹੀਂ ਸਾਨੂੰ ਬਹੁਤ ਪਿਆਰ ਦਿੱਤਾ ਔਰ ਇਸ ਵਾਰ ਵੀ ਸਾਡੇ ਕੋਲ, ਮੈਂ ਜਿਵੇਂ ਪਹਿਲੇ ਦੱਸਿਆ ਕਿ ਲਿਮਟਿਡ ਸਟਾਕ ਹੈ ਔਰ ਲਿਮਟਿਡ ਟਾਈਮ ਹੈ ਔਰ ਜਿਸ ਤਰ੍ਹਾਂ ਆਫਰ ਚੱਲਦੇ ਪਏ ਨੇ ਔਰ ਸਾਨੂੰ ਉਮੀਦ ਹੈ ਕਿ ਥਰਟੀ ਫਸਟ ਤੋਂ ਪਹਿਲੇ ਪਹਿਲੇ ਹੀ ਸਾਡਾ ਸਟਾਕ ਜਿਹੜਾ ਹੈ ਉਹ ਕਲੀਅਰ ਹੋ ਜਾਏਗਾ। Thank you.
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.